ਪੰਜਾਬ ਦੇ ਵਿੱਚ ਜੰਗਲ ਦਾ ਰਕਬਾ ਵਧਾ ਕੇ ਪੰਜਾਬ ਨੂੰ ਹਰਿਆ ਭਰਿਆ ਬਣਾਉਣ ਦੇ ਲਈ ਪੰਜਾਬ ਸਰਕਾਰ ਵੱਲੋਂ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਮਾਨਸਾ ਜ਼ਿਲ੍ਹੇ ਦੇ ਵਿੱਚ 10 ਲੱਖ ਪੌਦਾ ਲਾਉਣ ਦਾ ਟੀਚਾ ਹੈ, ਜਿਸ ਦੇ ਤਹਿਤ ਅੱਜ ਮਾਨਸਾ ਦੇ ਡਿਪਟੀ ਕਮਿਸ਼ਨਰ ਅਤੇ ਵਿਧਾਇਕ ਵਿਜੇ ਸਿੰਗਲਾ ਵੱਲੋਂ ਸ਼ੁਰੂਆਤ ਕਰ ਦਿੱਤੀ ਹੈ। ਮਾਨਸਾ ਦੇ ਨਜ਼ਦੀਕੀ ਪਿੰਡ ਮਾਨਸਾ ਖੁਰਦ ਵਿਖੇ 12 ਏਕੜ ਦੇ ਵਿੱਚ ਪੌਦੇ ਲਗਾਉਣੇ ਸ਼ੁਰੂ ਕਰ ਦਿੱਤੇ ਨੇ ਤੇ ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਅੱਜ ਦੇ ਦਿਨ 3 ਲੱਖ ਦੇ ਕਰੀਬ ਪੌਦੇ ਲਾਏ ਜਾ ਰਹੇ ਨੇ। ਇਸ ਤੋਂ ਇਲਾਵਾ ਜ਼ਿਲ੍ਹੇ ਦੇ ਪਿੰਡ ਸੂਲੀਸਰ ਸਾਹਿਬ ਗੁਰਦੁਆਰਾ ਸਾਹਿਬ ਵਿਖੇ 100 ਏਕੜ ਜ਼ਮੀਨ ਦੇ ਵਿੱਚ ਮਿੰਨੀ ਜੰਗਲ ਬਣਾਇਆ ਜਾ ਰਿਹਾ ਹੈ ਅਤੇ ਇਸ ਤੋਂ ਇਲਾਵਾ ਝੇਰਿਆਂ ਵਾਲੀ ਪਿੰਡ ਵਿਖੇ ਵੀ 100 ਏਕੜ ਜ਼ਮੀਨ ਦੇ ਵਿੱਚ ਜੰਗਲ ਲਗਾਇਆ ਜਾ ਰਿਹਾ ਹੈ। ਵਿਧਾਇਕ ਨੇ ਵੀ ਕਿਹਾ ਕਿ ਸਾਨੂੰ ਹਰ ਇੱਕ ਇਨਸਾਨ ਨੂੰ ਪੌਦੇ ਲਗਾਉਣੇ ਚਾਹੀਦੇ ਹਨ ਤਾਂ ਕਿ ਅਸੀਂ ਆਪਣੇ ਵਾਤਾਵਰਣ ਨੂੰ ਸ਼ੁੱਧ ਰੱਖ ਸਕੀਏ ਅਤੇ ਮਨੁੱਖੀ ਜੀਵਨ ਨੂੰ ਚੰਗਾ ਵਾਤਾਵਰਣ ਦੇ ਸਕੀਏ।
ਜਿਹੜਾ ਵੀ ਕੋਈ ਕਰਮ ਹੈ, ਕੰਮ ਹੈ, ਮਨੁੱਖਤਾ ਦੀ ਕਲਿਆਣ ਲਈ ਕੀਤਾ ਜਾਂਦਾ, ਉਹਨੂੰ ਧਰਮ ਕਹਿੰਦੇ ਨੇ। ਅੱਜ ਸਾਡਾ ਧਰਮ ਹੈ ਸਾਡੇ ਵਾਤਾਵਰਨ ਨੂੰ ਬਚਾਉਣਾ, ਸਾਡੇ ਐਨਵਾਇਰਮੈਂਟ ਨੂੰ, ਸਾਡੇ ਆਲੇ ਦੁਆਲੇ ਨੂੰ ਬਚਾਉਣਾ, ਕਿਉਂਕਿ ਸਾਡੇ ਲਈ ਇੱਕ ਬੜਾ ਚਿੰਤਾ ਦਾ ਵਿਸ਼ਾ ਹੈ ਕਿ ਜਿਹੜਾ ਸਾਡਾ ਪੰਜਾਬ ਦਾ ਫੋਰੈਸਟ ਏਰੀਆ ਜਾਂ ਜੰਗਲ ਦੇ ਅੰਡਰ ਜਿਹੜਾ ਏਰੀਆ ਹੈ ਜੰਗਲਾਤ ਦਾ, ਬਹੁਤ ਜ਼ਿਆਦਾ ਘਟ ਗਿਆ, ਲਗਭਗ 5-6% ਰਹਿ ਗਿਆ, ਜਿਹੜਾ ਕਿ ਸਾਡੇ ਦੇਸ਼ ਦਾ 23 ਤੇ ਸਾਡੇ ਦੁਨੀਆ 'ਚ 33% ਹੈ। ਔਰ ਉਹਦੇ ਨਾਲ ਜਿਹੜਾ ਸਾਹ ਲੈਣਾ ਵੀ ਔਖਾ ਹੋ ਰਿਹਾ। ਆਪਾਂ ਦੇਖ ਰਹੇ ਹਾਂ ਕਿੰਨੀ ਗਰਮੀ ਵਧੀ ਹੈ, ਹਨਾ, ਔਰ ਜਿਹੜੀਆਂ ਕਲਾਈਮੈਟਿਕ ਚੇਂਜਸ ਹੈ ਉਸ ਤਰ੍ਹਾਂ ਦੀਆਂ ਆ ਰਹੀਆਂ, ਸੋ ਕਿੰਨੀਆਂ ਬਿਮਾਰੀਆਂ, ਇਹ ਸਾਰੇ ਕੁਛ ਨੂੰ ਬਚਾਅ ਲਈ ਜ਼ਰੂਰੀ ਹੈ ਕਿ ਆਪਾਂ ਪੌਦੇ ਲਾਈਏ, ਬੂਟੇ ਲਾਈਏ, ਇਸ ਤਰ੍ਹਾਂ ਦੇ ਜੰਗਲ ਲਾਈਏ ਔਰ ਉਹਨਾਂ ਦੀ ਸਾਂਭ ਸੰਭਾਲ ਵੀ ਕਰੀਏ। ਸਭ ਤੋਂ ਵੱਡਾ ਜ਼ਰੂਰੀ ਗੱਲ ਇਹ ਹੈ। ਇਸੇ ਕਰਕੇ ਮਤਲਬ ਸਰਕਾਰ ਨੇ ਮਤਲਬ ਇਹ ਉਪਰਾਲਾ ਕੀਤਾ ਔਰ ਵੀ ਜਿੱਥੇ ਮੋਟਰਾਂ ਲੱਗਣਗੀਆਂ, ਜਿੱਥੇ ਕੋਈ ਪੰਚਾਇਤੀ ਜ਼ਮੀਨ ਹੈ, ਉੱਥੇ ਅਸੀਂ ਵੱਧ ਤੋਂ ਵੱਧ ਦਰਖਤ, ਵੱਧ ਤੋਂ ਵੱਧ ਜੰਗਲ ਲਾਈਏ। ਅੱਜ ਆਹ ਛੋਟੀ ਮਾਨਸਾ ਤੇ ਮਾਨਸਾ ਖੁਰਦ ਜਿਹਨੂੰ ਕਹਿੰਦੇ ਹਾਂ ਅਸੀਂ, ਛੋਟੀ ਮਾਨਸਾ ਕਹਿੰਦੇ ਹਾਂ, ਉੱਥੇ 12 ਕਿੱਲੇ ਜਿਹੜੀ ਇਹ ਪੰਚਾਇਤੀ ਜ਼ਮੀਨ ਹੈ, ਉੱਥੇ ਜੰਗਲ ਲਾਇਆ ਜਾ ਰਿਹਾ। ਉੱਥੇ ਹਰ ਤਰ੍ਹਾਂ ਦੇ ਉੱਥੇ ਬੂਟੇ ਦਰਖਤ ਲਾਵਾਂਗੇ ਔਰ ਆਉਣ ਵਾਲੇ ਸਮੇਂ 'ਚ ਜਿਹੜੇ ਬੜਾ ਇੱਕ ਮੈਨੂੰ ਇਹ ਲੱਗਦਾ ਕਿ ਵਿਰਾਸਤੀ ਇਹ ਜਗ੍ਹਾ ਦੇ ਤੌਰ ਤੇ ਡਿਵੈਲਪ ਕਰਾਂਗੇ ਔਰ ਦੂਰੋਂ ਦੂਰੋਂ ਲੋਕ ਇਸ ਨੂੰ ਦੇਖਣ ਆਉਣਗੇ, ਕਿਉਂਕਿ ਇਸ ਤਰ੍ਹਾਂ ਦਾ ਵੱਡਾ ਜੰਗਲ ਬਹੁਤ ਘੱਟ ਥਾਵਾਂ ਤੇ ਮਿਲੂ 12 ਕਿੱਲਿਆਂ 'ਚ। ਇਸ ਤੋਂ ਪਹਿਲਾਂ ਸਾਡਾ ਮੇਰਾ ਪਿੰਡ ਹੈ ਭੋਪਾਲ, ਉੱਥੇ ਵੀ ਬੜੀ ਵੱਡੀ ਝਿੜੀ ਸੀ, ਕੁਝ ਕਾਰਨਾਂ ਕਰਕੇ ਉਹ ਘਟ ਗਏ, ਉੱਥੇ ਵੀ ਅਸੀਂ ਦੁਬਾਰਾ ਡਿਵੈਲਪ ਕਰਾਂਗੇ। ਔਰ ਹੋਰ ਵੀ ਜਿੰਨੇ ਪੰਚਾਇਤੀ ਥਾਵਾਂ ਨੇ, ਜੇ 5-7 ਕਿੱਲੇ, ਹਰ ਇੱਕ ਪੰਚਾਇਤ ਨੂੰ ਵੀ ਅਸੀਂ ਬੇਨਤੀ ਕਰਾਂਗੇ ਵੀ ਉਹਦੇ ਚੋਂ ਕਿੱਲਾ, ਅੱਧਾ ਕਿੱਲਾ ਆਪਾਂ ਹਰ ਥਾਂ ਜੰਗਲ ਲਾਈਏ, ਤਾਂ ਜੋ ਆਪਾਂ ਆਪਣੇ ਵਾਤਾਵਰਨ ਨੂੰ ਬਚਾਈਏ, ਆਪਣੇ ਆਉਣ ਵਾਲੇ ਬੱਚਿਆਂ ਲਈ ਇੱਕ ਆਪਾਂ ਘੱਟੋ ਘੱਟ ਹੋਰ ਨਹੀਂ ਤਾਂ ਇੱਕ ਚੰਗੀ ਹਵਾ ਉਹਨਾਂ ਨੂੰ ਦੇ ਸਕੀਏ। ਸੋ ਅੱਜ ਡੀ ਸਾਹਿਬ ਆਏ ਨੇ ਤੇ ਸਾਰੀ ਮਤਲਬ ਛੋਟੀ ਮਾਨਸਾ ਦੇ ਜਿਹੜੇ ਮੋਤਬਰ ਜਿਹੜੇ ਔਰ ਸਮਾਜ ਦੇ ਚਿੰਤਾ ਕਰਨ ਵਾਲੇ ਉਹ ਇਨਸਾਨ ਆਏ ਆ, ਬਾਕੀ ਸਾਰੇ ਅਫੀਸਰ ਸਾਹਿਬਾਨ ਆਏ ਆ ਔਰ ਮੈਂ ਸਾਰਾ ਇਹਨਾਂ ਦਾ ਵੀ ਧੰਨਵਾਦ ਕਰਦਾ, ਖਾਸ ਕਰਕੇ ਕੋਈ ਡੀ ਸਾਹਿਬ ਨਾਲ ਮੇਰੀ ਹਰ ਰੋਜ਼ ਹੀ ਇਸ ਵਿਸ਼ੇ ਤੇ ਗੱਲ ਹੁੰਦੀ ਹੈ, ਕਿਉਂਕਿ ਮੈਂ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਐਨਵਾਇਰਮੈਂਟ ਨਾਲ ਜੁੜਿਆ ਹੋਣ ਕਰਕੇ ਮੇਰੇ ਬੜੇ ਦਿਲ ਦੇ ਨੇੜੇ ਹੈ ਜਿਹੜਾ ਇਹ ਵਾਤਾਵਰਨ ਹੈ, ਜਿਹੜਾ ਐਨਵਾਇਰਮੈਂਟ ਹੈ, ਔਰ ਇਹ ਵੀ ਬੜੇ ਚਿੰਤਤ ਰਹਿੰਦੇ ਇਸ ਬਾਰੇ। ਔਰ ਆਉਣ ਵਾਲੇ ਸਮੇਂ 'ਚ, ਕਿਉਂਕਿ ਹੁਣ ਇਹ ਸਹੀ ਸਮਾਂ ਹੈ ਆਹ ਬਾਰਿਸ਼ਾਂ ਦਾ, ਔਰ ਸਾਰੇ ਪਿੰਡਾਂ 'ਚ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਤਰ੍ਹਾਂ ਦੇ ਜੰਗਲ ਹੈ ਜਿਹੜੇ ਡਿਵੈਲਪ ਕੀਤੇ ਜਾਣ।
ਪੰਜਾਬ ਸਰਕਾਰ ਵੱਲੋਂ ਸਾਨੂੰ ਮਾਨਸਾ ਜ਼ਿਲ੍ਹੇ ਨੂੰ 10 ਲੱਖ ਬੂਟੇ ਲਾਉਣ ਦਾ ਟੀਚਾ ਦਿੱਤਾ ਗਿਆ ਇਸ ਮੌਸਮ ਦੇ ਵਿੱਚ। ਤੇ ਪੰਜਾਬ ਸਰਕਾਰ, ਜਿਵੇਂ ਐਮਐਲਏ ਸਾਹਿਬ ਨੇ ਦੱਸਿਆ, ਸਾਡੇ ਲਗਭਗ 5% ਹੁਣ ਜੰਗਲਾਤ ਦੇ ਤਹਿਤ ਜ਼ਮੀਨ ਹੈਗੀ ਹੈ। ਉਹਦਾ ਟੀਚਾ ਰੱਖਿਆ ਕਿ ਇਸ ਨੂੰ 7% ਤੇ ਲੈ ਕੇ ਜਾਣਾ 2030 ਤੱਕ। ਇਹਦਾ ਮਤਲਬ ਹੈ 2% ਆਪਾਂ ਜਿਹੜਾ ਲੈਂਡ ਏਰੀਆ ਉਹ ਜੰਗਲ ਦੇ ਤਹਿਤ ਵਧਾਉਣਾ ਹੈ। ਇਹਦੀ ਦੁਨੀਆ ਦੇ ਵਿੱਚ ਨੋਰਮ ਹੈ ਕਿ 30% ਹੋਣਾ ਚਾਹੀਦਾ ਹੈ ਵਾਤਾਵਰਨ ਨੂੰ ਚੰਗਾ ਰੱਖਣ ਵਾਸਤੇ। ਇੰਡੀਆ ਦਾ ਵੀ ਲਗਭਗ 25% ਹੈ। ਤੇ ਮੇਰੀ ਪੰਚਾਇਤਾਂ ਨੂੰ ਵੀ ਬੇਨਤੀ ਹੈ ਇਸੇ ਟੀਚੇ ਦੇ ਤਹਿਤ ਕਿ ਆਪਣੇ ਆਪਣੇ ਪੰਚਾਇਤ ਲੈਵਲ ਤੇ ਵੀ ਕੁਛ ਨਾ ਕੁਛ ਜਿਹੜੀ ਪੰਚਾਇਤੀ ਲੈਂਡ ਹੈ ਉਹਦਾ 10% ਹਿੱਸਾ, ਉਹਦਾ 15% ਹਿੱਸਾ ਜੰਗਲਾਤ ਦੇ ਤਹਿਤ ਆਪਾਂ ਲਿਆਉਣਾ ਚਾਹੀਦਾ ਹੈ। ਇਸੇ ਮੁਹਿੰਮ ਦੇ ਤਹਿਤ ਆਪਾਂ ਲਗਭਗ ਅੱਜ ਸਾਰੀ ਪੰਚਾਇਤਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਆਪਣੀ ਆਪਣੀ ਸਾਂਝੀ ਜਗ੍ਹਾ ਲੱਭ ਕੇ ਉੱਥੇ ਬੂਟੇ ਲਾਓ। ਐਂਡ ਅੱਜ ਕੱਲੇ ਦਿਨ ਦੇ ਵਿੱਚ ਆਪਾਂ ਲਗਭਗ 2.5 ਤੋਂ 3 ਲੱਖ ਬੂਟੇ ਲਗਾਵਾਂਗੇ।
ਸਰ, ਅੱਜ ਜ਼ਿਲ੍ਹੇ 'ਚ ਕਿੱਥੇ ਕਿੱਥੇ ਪਲਾਂਟੇਸ਼ਨ ਕੀਤੀ ਜਾ ਰਹੀ ਹੈ?
ਸਾਰੀ ਪੰਚਾਇਤਾਂ ਦੇ ਅੰਤਰਗਤ ਪਲਾਂਟੇਸ਼ਨ ਹੋ ਰਹੀ ਹੈ, ਬਟ ਇੱਕ ਕੋਟ ਧਰਮੂ ਪਿੰਡ ਹੈ ਜਿੱਥੇ ਗੁਰਦੁਆਰਾ ਸਾਹਿਬ ਨੇ, ਉੱਥੇ ਜਿਹੜੇ ਲੋਕਲ ਗੁਰਦੁਆਰਾ ਹੈ, ਉਹਨਾਂ ਨੇ 100 ਏਕੜ ਦੇ ਲੈਂਡ ਲਗਭਗ ਲੈਂਡ ਕਮਿਟ ਕੀਤੀ ਹੈ। 100 ਏਕੜ ਦਾ ਇੱਕ ਲਗਭਗ ਪੂਰਾ ਦਾ ਪੂਰਾ ਜੰਗਲ ਲੱਗੂਗਾ। ਇੱਥੇ 12 ਏਕੜ ਦਾ ਜੰਗਲ ਲੱਗੂਗਾ। ਫਿਰ ਸਾਡੇ ਕੋਲ ਸਰਦੂਲਗੜ੍ਹ ਦੇ ਵਿੱਚ ਝੇਰਿਆਂ ਵਾਲੀ ਪਿੰਡ ਹੈ, ਉੱਥੇ ਲਗਭਗ 100 ਏਕੜ ਅਗੇਨ ਇਕੱਠਾ ਜੰਗਲ ਲੱਗੂਗਾ। ਕਿਉਂਕਿ ਜਦੋਂ ਆਪਾਂ ਬੂਟੇ ਛੱਡ ਛੱਡ ਕੇ ਲਗਾਉਂਦੇ ਆ ਜਾਂ ਪਿੰਡ ਦੇ ਵਿੱਚ ਲਗਾਉਂਦੇ, ਸ਼ਹਿਰ ਦੇ ਵਿੱਚ ਲਗਾਉਂਦੇ, ਉਸ ਨੂੰ ਜੰਗਲ ਨਹੀਂ ਕਹਿ ਸਕਦੇ। ਨਾ ਉੱਥੇ ਕੋਈ ਵਾਈਲਡ ਲਾਈਫ ਹੁੰਦੀ ਹੈ, ਨਾ ਕੋਈ ਪੰਛੀ ਹੁੰਦੇ ਹੈ, ਨਾ ਫਰੂਟ ਹੁੰਦਾ ਹੈ। ਤਾਂ ਜਦੋਂ ਆਪਾਂ ਇਕੱਠੀ ਇੱਕ ਥਾਂ ਤੇ ਜਿਵੇਂ 12 ਏਕੜ, 10-12 ਏਕੜ ਲਗਾਉਂਦੇ ਹਾਂ, ਉੱਥੇ ਫਿਰ ਮੌਕਾ ਵੀ ਮਿਲਦਾ ਹੈ ਵਾਈਲਡ ਲਾਈਫ ਨੂੰ ਪਣਪਣ ਦਾ, ਪੰਛੀਆਂ ਨੂੰ ਰਹਿਣ ਦਾ, ਉਹਨਾਂ ਨੂੰ ਘੋਂਸਲੇ ਬਣਾਉਣ ਦਾ। ਤੇ ਇਸੇ ਤਹਿਤ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਜਿੰਨੀ ਵੱਡੀ ਚੰਕ ਸਾਨੂੰ ਮਿਲੇ, ਜਿੰਨਾ ਵੱਡਾ ਪਾਰਸਲ ਆਫ ਲੈਂਡ ਮਿਲੇ, ਉੱਥੇ ਜੰਗਲ ਲਗਾਈਏ।
ਸਰ, ਇਹਨੂੰ ਕੇਅਰ ਟੇਕ ਕਰਨ ਲਈ ਵੀ ਕੋਈ ਪ੍ਰੋਗਰਾਮ ਲੈ ਕੇ ਆਏ?
ਮੈਂ ਪਹਿਲਾਂ ਧੰਨਵਾਦ ਕਰਦਾ ਹਾਂ ਰਾਉਂਡ ਗਲਾਸ ਫਾਊਂਡੇਸ਼ਨ ਦਾ, ਜਿਹੜੇ ਸਾਡੇ ਸੁਖਜੀਤ ਇੱਥੇ ਦੇ ਰਿਪਰੈਜ਼ੈਂਟੇਟਿਵ ਨੇ ਮਾਨਸਾ ਦੇ, ਉਹ ਬੜਾ ਚੰਗਾ ਕੰਮ ਕਰ ਰਹੇ ਹੈ। ਜਿੱਥੇ ਆਪਾਂ ਪਹਿਲਾਂ 400-500 ਬੂਟਾ ਲਗਾਉਂਦੇ ਸੀ 1 ਏਕੜ ਦੇ ਵਿੱਚ, ਇੱਥੇ ਆਪਾਂ 2500 ਤੋਂ ਲੈ ਕੇ 3000 ਤੱਕ ਲਗਾ ਰਹੇ ਹਾਂ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਇਹ ਹਰਾ ਭਰਿਆ ਤੇ ਬਿਲਕੁਲ ਸੰਘਣਾ ਜੰਗਲ ਹੋਵੇ। ਤੇ ਜਿਹੜੇ ਪਿੰਡ ਵਾਲੇ ਨੇ, ਇਹਨਾਂ ਨੇ ਬੜਾ ਸਾਥ ਦਿੱਤਾ ਹੈ। ਐਮਐਲਏ ਸਾਹਿਬ ਹਮੇਸ਼ਾ ਸਾਡੇ ਨਾਲ ਰਹਿੰਦੇ ਹੈ ਕਿ ਜਿੰਨੀ ਜ਼ਿਆਦਾ ਤੁਸੀਂ ਜਗ੍ਹਾ ਲੱਭ ਸਕੋ। ਤੇ ਮੈਨੂੰ ਉਮੀਦ ਹੈ ਕਿ ਇੱਥੇ ਪਾਣੀ ਦੀ ਅਵੇਲੇਬਿਲਿਟੀ ਵੀ ਖੂਬ ਹੈ, ਸਾਡੀ ਟੀਮ ਵੀ ਕਾਫੀ ਪ੍ਰੇਰਿਤ ਹੈ ਤੇ ਉਹ ਇਸ ਨੂੰ ਜ਼ਰੂਰ ਸਾਂਭਣਗੇ। ਇਹਦਾ ਮਤਲਬ ਹੀ ਹੈ ਨਹੀਂ, ਕਿਉਂਕਿ ਆਪਾਂ ਜਿੰਨੇ ਵੀ ਪਹਿਲਾਂ ਪ੍ਰੋਜੈਕਟ ਕੀਤੇ ਹੈ, ਸਾਰੇ ਸਾਂਭੇ ਗਏ ਨੇ। ਧੰਨਵਾਦ।